ਤਰਨ ਤਰਨ ਬੋਹੜੀ ਚੌਂਕ ਵਿਖੇ ਸਫਾਈ ਸੇਵਕਾਂ ਵੱਲੋਂ ਇਨਸਾਫ਼ ਦੀ ਮੰਗ ਨੂੰ ਲੈ ਕੇ ਲਗਾਇਆ ਗਿਆ ਧਰਨਾ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਐਸਐਚਓ ਮੁਰਦਾਬਾਦ, ਐਸਐਚਓ ਸਿਟੀ ਮੁਰਦਾਬਾਦ, ਮੁਰਦਾਬਾਦ, ਐਸਐਚਓ ਸਿਟੀ ਮੁਰਦਾਬਾਦ। ਜਿਹੜੇ ਮੁੰਡੇ ਦੇ ਸੱਟ ਲੱਗੀ ਅਰਸ਼ ਦੀ, ਉਹਦੇ ਹੁਣ ਚਲੋ ਆਪਰੇਟ ਹੋਣ ਤੋਂ ਬਾਅਦ ਹੋਈ, ਕੱਲ੍ਹ ਗੱਲ ਹੋਈ, ਅੱਜ ਸਵੇਰ ਦੀ ਗੱਲ ਉਹਦੇ ਨਾਲ ਹੋ ਗਈ। ਉਹ ਇੱਕੋ ਹੀ ਗੱਲ ਕਰੀ ਜਾਂਦਾ ਵੀ ਉਹ ਮੁੰਡਾ ਜਿਹੜਾ ਉਹਨੇ ਮੇਰੇ ਸੱਟਾਂ ਮਾਰੀਆਂ, ਉਹ ਇਹਨਾਂ ਨੇ ਅਰੈਸਟ ਨਹੀਂ ਕੀਤਾ ਤੇ ਕਿਆ ਉਹਨੂੰ ਛੱਡ ਦਿੱਤਾ।
ਤਿੰਨ ਬੰਦੇ ਆ।
ਛੱਡਿਆ ਨਹੀਂ ਕੋਈ ਵੀ ਨਾ, ਸਾਨੂੰ ਲੋੜ ਹੀ ਆ।
ਜੇ ਸਰ ਨਹੀਂ ਛੱਡਿਆ, ਤੁਸੀਂ ਉਹਦੇ ਬਿਆਨ ਕਰ ਦਿਓ ਤੇ ਉਹਨੂੰ ਅਸੀਂ ਕਹਿ ਦਿੰਦੇ ਹਾਂ, ਕਰ ਦਿੰਦੇ ਬਿਆਨ, ਅਸੀਂ ਕਹਿ ਦਿੰਦੇ ਹਾਂ, ਅਸੀਂ ਕਦੋਂ ਨਾ ਕਰਨਾ ਆ।
ਜਿਹੜੇ ਬਿਆਨ ਅਸੀਂ ਲਿਖਾਏ ਬਿਆਨ
ਤੇ ਬਿਆਨ ਹੀ ਸਾਹਿਬ ਵੱਲੋਂ ਹੀ।
ਈਓ ਸਾਹਿਬ ਵੱਲੋਂ ਹੀ।
ਹਾਂਜੀ,
ਉਹ ਜਿਹੜਾ ਜ਼ਖਮੀ ਆ, ਉਹਦੇ ਬਿਆਨ ਲਿਖਣੇ ਨੇ, ਉਹ ਲਿਖਾ ਦੇ ਸਾਨੂੰ, ਅਸੀਂ ਨਾਮਜ਼ਦ ਕਰ ਦੇਣ।
ਹਾਂਜੀ, ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ।
ਹਾਂਜੀ ਹਾਂਜੀ ਉਹਨੂੰ ਪੰਜ ਦੇ ਪੰਜ ਬੰਦੇ ਸਾਰੇ ਹੀ ਪਛਾਣ ਆ ਜਿਹੜੇ ਬੰਦੇ ਦੋ ਬੰਦੇ ਇੱਥੇ ਹੈਗੇ ਨਹੀਂ, ਉਹ ਦੋ ਬੰਦੇ ਬਾਹਰ ਆ, ਪਹਿਲਾਂ ਫੜੇ ਸੀ ਇਹਨਾਂ ਨੇ।
ਹੋਰ ਕੀ ਆ? ਉਹ ਜਿਹੜੇ ਉਹ ਯਾਰ, ਅਸੀਂ ਤੇ ਕਿਸੇ ਗੱਲ ਤੋਂ ਨਾ ਕਰਦੇ ਹੀ ਨਹੀਂ, ਅਸੀਂ ਤੇ ਕਿਸੇ ਗੱਲ ਤੋਂ ਨਾ ਕਰਦੇ ਨਹੀਂ। ਹੁਣ ਤੁਹਾਨੂੰ ਉਹਦੇ ਸਰ ਉਹਦਾ ਬਿਆਨ ਕਰ ਲੈਂਦੇ, ਕੋਈ ਗੱਲ ਨਹੀਂ, ਬਿਆਨ ਹੋ
ਹਾਂਜੀ ਹਾਂਜੀ।
ਜਿਹੜੇ ਬੋਹੜੀ ਚੌਕ ਤੁਸੀਂ ਧਰਨਾ ਲਗਾਇਆ ਵਾ, ਇਹਦੀ ਕਿਉਂ ਵਜ੍ਹਾ ਪਈ ਹੈ ਝਗੜੇ ਨੂੰ ਧਰਨਾ ਲਗਾਉਣ ਦੀ?
ਚੌਦਾਂ ਤਰੀਕ ਨੂੰ ਨਾ ਭਾਜੀ ਪੰਦਰਾਂ ਅਗਸਤ ਦੇ ਚੱਕਰ 'ਚ ਅਸੀਂ ਸਫਾਈ ਦਾ ਕੰਮ ਸਾਰੇ ਸ਼ਹਿਰ ਦਾ ਕਰਦੇ ਪਏ ਸੀ ਤੇ ਅੰਮ੍ਰਿਤਸਰ ਬਾਈਪਾਸ ਤੇ ਕੋਈ ਜਰਮਨ ਮੈਡੀਕਲ ਸਟੋਰ ਆ। ਜਦੋਂ ਉੱਥੇ ਪਹੁੰਚੇ, ਉੱਥੇ ਸਫਾਈ ਚੱਲਦੀ ਪਈ ਸੀ, ਉਹਦੇ ਬਾਹਰ ਨਾ ਕੂੜੇ ਦੀ ਢੇਰੀ ਲੱਗੀ ਆ। ਉਹ ਮੁਲਾਜ਼ਮ ਚੁੱਕਣ ਲੱਗਾ ਤੇ ਉਹਨੂੰ ਅੰਦਰੋਂ ਕੋਈ ਆਇਆ ਵਾ ਮੁੰਡਾ, ਨਾਂ ਨਹੀਂ ਮੈਨੂੰ ਪਤਾ ਕੀ ਆ ਉਹਦਾ, ਅੰਦਰੋਂ ਆ ਕੇ ਉਹਨੇ ਇੰਨੀ ਗੱਲ ਕਹੀ ਕਿ ਮੈਂ ਅੱਗ ਲਾ ਦਿੰਦਾ, ਤੂੰ ਰਹਿਣ ਦੇ। ਉਹਨੇ ਇੰਨੀ ਗੱਲ ਕਹੀ ਕਿ ਅਸੀਂ ਚੁੱਕ ਕੇ ਲੈ ਕੇ ਜਾਣੀ ਆ, ਪਿੱਛੇ ਡੀਸੀ ਸਾਹਿਬ ਹੁਣੀ ਆ ਰਹੇ ਆ, ਉਹ ਰਾਊਂਡ ਕਰਦੇ ਪਏ ਆ, ਤੇ ਜੇ ਅੱਗ ਲਾਉਂਦੇ ਆ ਤੇ ਇਹਦਾ ਫਾਈਨ ਪੈਂਦਾ ਵਾ, ਅਸੀਂ ਇਹ ਨਹੀਂ ਕਰ ਸਕਦੇ, ਸਾਨੂੰ ਵੀ ਨਾਲ ਗਾਲਾਂ ਪੈਣਗੀਆਂ। ਤੇ ਇੰਨੀ ਗੱਲ ਕਹਿਣ ਤੇ ਮੁੰਡੇ ਦੇ ਚਪੇੜਾਂ ਮਾਰਤੀਆਂ, ਉਹਦੇ ਕੰਨ 'ਚੋਂ ਖੂਨ ਵਗਣ ਲੱਗ ਪਿਆ ਵਾ। ਉਸ ਤੋਂ ਬਾਅਦ ਇਹ ਮੁੰਡਾ ਅਰਸ਼ ਆ ਤੇ ਸ਼ਮਸ਼ੇਰ ਸਿੰਘ ਸੈਂਟਰੀ ਇੰਸਪੈਕਟਰ ਆ, ਇਹ ਪੁੱਛਣ ਗਏ ਵੀ ਕੀ ਗੱਲ ਹੋਈ ਆ। ਇਹਨਾਂ ਦੇ ਪੁੱਛਦੇ ਪੁੱਛਦੇ ਹੀ ਉਹਨਾਂ ਨੇ ਦਾਤਰ ਮਾਰਤੇ ਆ ਤੇ ਕਾਫੀ ਸੱਟਾਂ ਲੱਗੀਆਂ। ਜਿਹੜਾ ਅਰਸ਼ ਆ ਮੁੰਡਾ, ਉਹਨੂੰ ਤੇ ਅੰਮ੍ਰਿਤਸਰ ਰੈਫਰ ਕੀਤਾ ਜੀ, ਉਹਦਾ ਕੱਲ ਆਪਰੇਟ ਹੋਇਆ ਵਾ। ਤਿੰਨ ਤੋਂ ਚਾਰ ਨਾੜਾਂ ਉਹਦੀਆਂ ਕੱਟੀਆਂ ਗਈਆਂ ਵਾ, ਹਜੇ ਵੀ ਉੱਥੇ ਦਾਖਲ ਹੀ ਆ ਉਹ। ਤੇ ਸੈਂਟਰੀ ਇੰਸਪੈਕਟਰ ਦੇ ਟਾਂਕੇ ਲੱਗੇ ਹੱਥ ਤੇ, ਉਹਨਾਂ ਦੇ ਵੀ ਕਾਫੀ ਸੱਟ ਆ। ਤੇ ਉਸੇ ਚੱਕਰ 'ਚ ਅਸੀਂ ਧਰਨਾ ਲਾਇਆ ਵੀ ਜਿਹੜੇ ਬੰਦੇ ਫੜੇ ਸੀ, ਉਹ ਬੰਦੇ ਇੱਕ ਬੰਦਾ ਵਟਾ ਦਿੱਤਾ ਗਿਆ ਵਾ, ਦੋ ਬੰਦੇ ਛੱਡ ਦਿੱਤੇ ਗਏ। ਇਸ ਵਕਤ ਉੱਥੇ ਤਿੰਨ ਬੰਦੇ ਆ, ਹੈਗੇ ਪੰਜ ਹੀ। ਸੋ ਹੁਣ ਸਾਨੂੰ ਇੱਥੇ ਆ ਕੇ ਦੱਸਦਾ ਕੋਈ ਉੱਥੇ ਦੇ ਬੰਦੇ ਹੈਗੇ ਆ, ਜੇ ਹੈਗੇ ਆ ਤੇ ਹੈਗੇ ਜਿਹੜੇ ਫੜੇ ਸੀ ਉਦੋਂ ਉਹ ਕਿਉਂ ਨਹੀਂ ਹੈਗੇ? ਉਹ ਬੰਦੇ ਉੱਥੇ ਹੋਣੇ ਚਾਹੀਦੇ ਆ।
ਉਹ ਜਿਹੜੇ ਬੰਦੇ ਵਟਾਏ ਆ, ਇੱਕ ਤੇ ਉਹ ਬੰਦੇ ਪ੍ਰੋਪਰ ਉਹੀ ਹੋਣ ਜਿਨ੍ਹਾਂ ਨੇ ਉਦੋਂ ਕਾਰਵਾਈ ਕੀਤੀ, ਜਿਹੜੀ ਸਾਡੇ ਕੋਲ ਵੀਡੀਓ ਆ। ਇੱਕ ਤੇ ਉਹ ਬੰਦੇ ਹੋਣ, ਦੂਜੀ ਗੱਲ ਜਿਹੜੇ ਪੰਜ ਬੰਦੇ ਫੜੇ ਸੀ ਉਹ ਪੰਜ ਪੂਰੇ ਹੋਣ ਉੱਥੇ। ਇਹੋ ਸਾਡੀ ਮੰਗ ਆ, ਸਾਡੀ ਹੋਰ ਕੋਈ ਮੰਗ ਨਹੀਂ।
ਤੁਹਾਡੀ ਸੁਣਵਾਈ ਕਰਨ ਲਈ ਕੋਈ ਨਹੀਂ ਇੱਥੇ ਪਹੁੰਚਿਆ?
ਅਜੇ ਤੱਕ ਕੋਈ ਨਹੀਂ ਆਇਆ, ਸਾਨੂੰ ਇੱਕ ਘੰਟਾ ਹੋ ਗਿਆ ਇੱਥੇ ਬੈਠਿਆਂ।
ਇਹ ਧਰਨਾ ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਇਹ ਅਣਮਿੱਥੇ ਸਮੇਂ ਤੱਕ ਜਾਂ ਫਿਰ ਅਸੀਂ ਸਫਾਈ ਦਾ ਵੀ ਕੰਮ ਬੰਦ ਕਰਾਂਗੇ, ਲਾਈਟਾਂ ਦਾ ਵੀ ਕੰਮ ਬੰਦ ਹੋਊਗਾ, ਸਾਰੇ ਸ਼ਹਿਰ ਦਾ ਜਿਹੜਾ ਵੀ ਕੰਮ ਕਮੇਟੀ ਤਰਫੋਂ ਕਰਾਇਆ ਜਾਂਦਾ ਅਸੀਂ ਬੰਦ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ।
ਤੇ ਹੁਣ ਇਹਨਾਂ ਦੀ ਇਹ ਮੰਗ ਹੈ ਵੀ ਇੱਕ ਇਹਨਾਂ ਦਾ ਜ਼ਖਮੀ ਸੀ, ਉਹਦੇ ਬਿਆਨ ਨਹੀਂ ਲਿਖੇ। ਉਹਦੇ ਬਿਆਨ ਮੁਤਾਬਕ ਜੋ ਵੀ ਇਹ ਬਿਆਨਾਂ 'ਚ ਲਿਖਾਉਣਗੇ, ਉਹਨੂੰ ਨਾਮਜ਼ਦ ਕਰਕੇ ਵੀ, ਇਹ ਮੁਕੱਦਮਾ ਦਰਜ ਕੀਤਾ ਜਾਊਗਾ ਜੀ।
ਇੱਕ ਐਕਸੀ ਐਕਟ ਵੀ ਕਹਿ ਰਹੇ ਆ।
ਉਹਦੇ ਤਫਤੀਸ਼ ਕੀਤੀ ਜਾਊਗੀ ਮੁਕੱਦਮੇ 'ਚ।
ਇਹਦੇ ਵਿੱਚ ਕਿੰਨੇ ਅਹ ਕਿੰਨੇ ਇਹਨਾਂ ਦਾ ਪਰਚਾ ਦਰਜ ਹੋਇਆ ਪਹਿਲਾਂ? ਕਿੰਨੇ ਅਰੈਸਟ ਹੋਏ ਆ?
ਇਸ ਵੇਲੇ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਦਰਜ ਹੈ, ਉਹ- ਉਹ- ਉਹਨਾਂ ਦਾ ਰਿਮਾਂਡ ਲੈ ਕੇ ਕੋਰਟ ਪੇਸ਼ ਕਰਕੇ ਜੇਲ੍ਹ 'ਚ ਛੱਡ ਆਏ ਆ ਜੀ।
ਠੀਕ ਹੈ, ਉਹ ਧਰਨਾ ਸਮਾਪਤ ਕਰਤਾ ਜੀ ਉਹਨਾਂ ਨੇ?
ਆਹੋ ਜੀ, ਉਹਨਾਂ ਨੇ ਦਿੱਤਾ ਹੋ ਗਿਆ।
ਕੋਈ ਜਾਤੀ ਸੂਚਕ ਗਾਲਾਂ ਵੀ ਕੱਢੀਆਂ ਗਈਆਂ ਜੀ?
ਜੇ ਉਹਨਾਂ ਕੱਢੀਆਂ ਹੋ ਗਏ ਤੇ ਜ਼ਰੂਰ ਉਹਦੇ ਖਿਲਾਫ ਜਿਹੜਾ ਜੋ ਬਣਦਾ ਉਹ।